ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਹੁੰਚੇ ਹਾਂ ਪਿੰਡ ਹਰੀਕੇ ਕਲਾਂ, ਜ਼ਿਲ੍ਹਾ ਮੁਕਤਸਰ। ਇੱਥੇ ਹੈਗਾ ਸਾਹਿਤਕ ਮੇਲਾ ਤੇ ਸਾਡੀ ਟੀਮ ਜਿਹੜੀ ਐਂਬੂਲੈਂਸ ਵਾਲੀ, ਇਹ ਵੀ ਜਿਹੜੀ ਆਪਣਾ ਦਵਾਈਆਂ ਲੈ ਕੇ ਅਸੀਂ ਪਹੁੰਚੇ ਹੋਏ ਆ। ਡਾਕਟਰ ਸਾਹਿਬਾਨ ਜਿਹੜੇ ਪਹੁੰਚੇ ਹੋਏ ਆ ਤੇ ਬਾਕੀ ਆਪਾਂ ਹੋਰ ਵੀ ਸਾਡੇ ਨਾਲ ਆ ਜਿਹੜੇ ਫੌਜੀ ਆ ਮੁੰਡੇ, ਉਹ ਵੀ ਸਾਡੇ ਨਾਲ ਪਹੁੰਚੇ ਹੋਏ ਆ। ਤੇ ਤੁਹਾਨੂੰ ਦਿਖਾਉਣੇ ਆ ਜਿਹੜਾ ਪ੍ਰੋਗਰਾਮ ਸਾਰਾ ਰੰਗਾ ਰੰਗ। ਤੇ ਨਾਲੇ ਇੱਕ ਮੁੰਡਾ ਇੱਥੇ ਨਾ ਨਿੱਕੇ ਨਿੱਕੇ ਟਰੈਕਟਰ ਬਣਾ ਕੇ ਲੈ ਕੇ ਆਇਆ, ਬਹੁਤ ਵਧੀਆ ਟੈਲੈਂਟ ਆ ਮੁੰਡੇ ਦਾ ਤੇ ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ ਉਹਦੇ ਕੋਲੇ ਕੀ ਕੁਛ ਆ। ਤੇ ਵਲੌਗ ਦੇ ਵਿੱਚ ਸਾਰੇ ਬਣੇ ਰਹਿ ਜੋ, ਸਾਰੀ ਵੀਡੀਓ ਦੇਖ ਲਿਆ ਜੋ ਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੋ, ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਲੈ ਕੇ ਚੱਲਦੇ ਹਾਂ ਹੁਣ ਆਪਾਂ ਮੇਲੇ ਦੇ ਅੰਦਰ।
ਇੱਥੇ ਆ ਖੜੀ ਬਾਬੇ ਨੇ ਜੀਪ ਬਣਾਈ ਆ ਜਿਹੜੀ, ਇਹ ਸਿਰਸੇ ਤੋਂ ਬਣਾਈ ਆ 2,45,000 ਦੀ। ਤੇ ਇੱਥੇ ਹੈਗਾ ਸਾਹਿਤਕ ਮੇਲਾ ਤੇ ਆ ਜਿਹੜਾ ਆਪਣਾ ਦਵਾਈਆਂ ਦਾ ਕੈਂਪ ਲੱਗਿਆ ਹੋਇਆ ਵਾ ਤੇ ਤੁਹਾਨੂੰ ਆਪਾਂ ਲੈ ਕੇ ਚੱਲਦੇ ਪਹਿਲਾਂ ਇੱਧਰਲੇ ਪਾਸੇ। ਇੱਥੇ ਨਾਲ ਹੀ ਜਦੋਂ ਵੜਦੇ ਸਾਰ ਬਾਈ ਨੇ ਆ ਜਿਹੜੇ ਬਾਂਸ ਤੋਂ ਬਣੇ ਹੋਏ ਬੁਰਸ਼ ਰੱਖੇ ਹੋਏ ਆ, ਟਾਈਮ ਪੀਸ, ਸਲੇਟਾਂ ਤੇ ਇੱਕ ਆ ਬੋਤਲ ਵੀ ਜਿਹੜੇ ਵਾ ਗਰਮ ਠੰਡੇ ਪਾਣੀ ਵਾਲੀ, ਤੇ ਬਾਕੀ ਪੈਨਸਲਾਂ ਹੋ ਗਈਆਂ, ਕਲਰ ਹੋ ਗਏ ਆ, ਪੈਨ ਹੋ ਗਏ ਜਿਹੜੇ, ਉਹ ਵੀ ਬਾਂਸ ਤੋਂ ਬਣੇ ਹੋਏ ਆ। ਇੱਥੇ ਰਾਗੀ ਬਿਸਕੁਟ, ਕੋਦਰਾ ਬਿਸਕੁਟ, ਇਹ ਵੀ ਜਾਣੀ ਕਿ ਆਰਗੈਨਿਕ ਆ, ਸਾਰਾ ਕੁਛ ਇੱਥੇ ਰੱਖਿਆ ਹੋਇਆ ਵਾ। ਬਿਸਕੁਟ ਬਹੁਤ ਵਧੀਆ ਜਿਹੜੇ ਪਿਓਰ 100%, ਹਲਦੀ ਰੱਖੀ ਹੋਈ ਆ ਤੇ ਵੇਸਣ ਜਿਹੜਾ ਇਹ ਵੀ ਪਿਆ ਹੋਇਆ ਵਾ। ਆ ਜਿਹੜਾ ਮੁੰਡਾ, ਇਹਨੇ ਮੁੰਡੇ ਨੇ ਆ ਟਰਾਲੀ ਟਰੈਕਟਰ ਬਣਾਏ ਹੋਏ ਆ। 18 ਸਾਲ ਦੀ ਉਮਰ ਆ, ਟੈਲੈਂਟ ਬਹੁਤ ਆ ਜਿਹੜਾ। ਹਜੇ ਕਈ ਜਿਹੜੇ ਚੀਜ਼ਾਂ ਇੱਥੇ ਰੰਗ ਕਰਨ ਵਾਲੀਆਂ ਪਈਆਂ, ਜਿਵੇਂ 911 ਬਣਾਇਆ ਪਿਆ, ਜੌਂਡੀਅਰ ਬਣਾਇਆ। ਆ ਜਿਹੜਾ ਲਾਲ ਸ਼ਰਟ, ਲਾਲ ਕੁੜਤੇ ਪਜਾਮੇ ਵਾਲਾ ਮੁੰਡਾ, ਇਹਦਾ ਇਹ ਸਾਰਾ ਟੈਲੈਂਟ ਆ। ਆ ਮਸ਼ੀਨ ਬਣਾਈ ਹੋਈ ਪ੍ਰੋਪਰ, ਇਹ ਚੱਲਦੀ ਵੀ ਆ। ਤੇ ਜਿਹੜਾ ਨਾਲ ਹੀ ਨਿਊ ਹਾਲੈਂਡ ਬਣਿਆ ਟਰੈਕਟਰ ਤੇ ਪਰਲੇ ਪਾਸੇ ਜਿਹੜਾ ਆ ਨਿਊ ਹਾਲੈਂਡ ਆ ਤੇ ਪਰਲੇ ਪਾਸੇ 855, ਸਵਰਾਜ 855। ਤੁਸੀਂ ਦੇਖ ਸਕਦੇ ਹੋ ਬਾਈ ਜੀ, ਸਪੀਕਰ ਜਿਹੜੇ ਅੱਜ ਕੱਲ ਮੁੰਡੇ ਲਵਾਉਂਦੇ ਉਵੇਂ ਹੀ ਆ। ਤੇ ਆਹ ਲੰਡੀ ਜੀਪ ਵਿਲੀ ਬਣਾਈ ਪਈ ਆ ਤੇ 911 ਆ ਹੈਗਾ ਜੌਂਡੀਅਰ 5310 ਆ, ਟਰਾਲਾ ਨਾਲ ਬਣਿਆ ਹੋਇਆ ਵਾ। ਆਹ ਹੈਗਾ ਕੰਪਿਊਟਰ ਕਰਾਇਆ, ਤਵੀਆਂ ਬਣੀਆਂ ਹੋਈਆਂ, ਰੋਟਾਵੇਟਰ ਆ, ਆਹ ਦੇਖ ਲਓ, ਤੇ ਹਲ ਪਏ ਆ ਤੇ ਸੁਹਾਗਾ ਪਿਆ ਹੋਇਆ ਵਾ। ਯਾਨੀ ਕਿ ਇਹ ਸਾਰੀਆਂ ਚੀਜ਼ਾਂ ਕੰਮ ਕਰਦੀਆਂ। ਨਾਲ ਹੀ ਮਸ਼ੀਨ ਦਾ ਕਟਰ ਰੱਖਣ ਵਾਲਾ ਵੀ ਜਿਹੜਾ ਬਣਾਇਆ ਹੋਇਆ ਸੀ ਬਾਈ ਨੇ। ਤੇ ਇਧਰਲੇ ਪਾਸੇ ਜਿਹੜੇ ਆ ਬਾਈ ਹੋਣਾਂ ਨੇ ਗੁੜ ਵਾਲੀ, ਪਕੌੜੀਆਂ ਵਾਲੀ, ਸਰੋਂ ਦੇ ਤੇਲ ਵਾਲੀਆਂ ਤੇ ਹੋਰ ਪਿੰਨੀਆਂ, ਅਚਾਰ ਜਿਹੜੇ ਬਾਈ ਹੋਣਾਂ ਨੇ ਰੱਖੇ ਹੋਏ ਆ। ਤੇ ਇਹ ਵੀ 100% ਸ਼ੁੱਧ ਆ। ਕਰਾਈ ਵਾਲਾ ਪਿੰਡ ਆ ਇਹਨਾਂ ਦਾ, ਜਿੱਥੋਂ ਕਿ ਉਸ ਦੇਵ ਕਰਾਈ ਵਾਲਾ ਸਾਈਕਲ ਵਾਲਾ ਮੁੰਡਾ ਜਿਹੜਾ ਚਲਾਉਂਦਾ, ਜਿਹੜੇ ਘੁੱਦੇ ਹੋਣੀ, ਤੇ ਉਹ ਦੇਵ ਕਰਾਈ ਵਾਲਾ ਉਹ ਪਿੰਡ ਤੋਂ ਬਾਈ ਜਿਹੜਾ ਬਿਲੋਂਗ ਕਰਦਾ ਵਾ। ਸਾਹਮਣੇ ਲਿਖਿਆ ਹੋਇਆ ਨੇੜੇ ਫੌਜੀ ਢਾਬਾ, ਤੇ ਇਹ ਮੁਕਤਸਰ ਚ ਆ ਜਾਂਦਾ ਵਾ ਪਿੰਡ।
ਤੇ ਹੁਣ ਆਪਾਂ ਤੁਹਾਨੂੰ ਥੋੜਾ ਜਿਹਾ ਲੈ ਕੇ ਚੱਲਦੇ ਅੰਦਰ ਵਾਲੇ ਪਾਸੇ, ਦੱਸਦੇ ਕੀ ਮਾਹੌਲ ਛੌਲ ਆ। ਇੱਥੇ ਨਾਲ ਹੀ ਲੱਗੀਆਂ ਹੋਈਆਂ ਕਿਤਾਬਾਂ, ਊੜਾ ਆੜਾ ਲਿਖਿਆ ਹੋਇਆ ਕਿਤਾਬਾਂ ਤੇ ਜਿਹੜੇ ਮਰਜ਼ੀ ਪ੍ਰਕਾਰ ਦੀ ਤੁਸੀਂ ਇੱਥੋਂ ਕਿਤਾਬ ਲੈ ਸਕਦੇ ਹੋ, ਖਰੀਦ ਸਕਦੇ ਹੋ ਜਾਂ ਪੜ੍ਹਨ ਵਾਸਤੇ ਵੀ ਲੈ ਸਕਦੇ ਹੋ। ਤੇ ਇਹਨਾਂ ਦੇ ਵੀ ਜਿਹੜਾ ਸਟਾਲ ਲੱਗਿਆ ਹੋਇਆ ਕਿਤਾਬਾਂ ਦਾ, ਆਹ ਦੇਖ ਸਕਦੇ ਹੋ, ਦੁਨੀਆ ਯਾਦ ਰੱਖੂਗੀ, ਰੂਹ ਦੇ ਹਾਣੀ, ਗੁੱਲ ਰੂਪੀ, ਉਹ ਤੇ ਮੈਂ, ਕਈ ਪ੍ਰਕਾਰ ਦੀਆਂ ਕਿਤਾਬਾਂ ਜਿਹੜੀਆਂ, ਕੈਫੇ ਵਰਲਡ, ਕਿਤਾਬਾਂ ਵਾਲੇ ਕੈਫੇ। ਤੇ ਇੱਥੋਂ ਜਿਹੜੀ ਤੁਸੀਂ ਮਰਜ਼ੀ ਕਿਤਾਬ ਲੈ ਜਾ ਸਕਦੇ ਹੋ। ਤੇ ਗਾਂਹ ਹੋਰ ਵੀ ਜਿਹੜੀਆਂ ਕਿਤਾਬਾਂ ਦੀਆਂ ਵੈਸੇ ਤਾਂ ਲੱਗੀਆਂ ਹੋਈਆਂ, ਜਿਵੇਂ ਆਹ ਹੋਈ, ਇਹ ਗਾਂਹ ਫਰੀਦਕੋਟ ਵਾਲਿਆਂ ਦੀ ਆ। ਤੇ ਇਧਰਲੇ ਪਾਸੇ ਜਿਹੜਾ ਪ੍ਰੋਗਰਾਮ ਚੱਲੀ ਜਾਂਦਾ, ਸਾਹਮਣੇ ਨਾਟਕ ਵਿਖਾਈ ਜਾਂਦੇ ਆ। ਪਿੰਡ ਹਰੀਕੇ ਕਲਾਂ, ਜ਼ਿਲ੍ਹਾ ਮੁਕਤਸਰ, ਬਿਲਕੁਲ ਇਹ ਸਰਾਏ ਨਾਗਾ ਦੇ ਨਾਲ ਪੈਂਦਾ ਪਿੰਡ ਆ। ਤੇ ਆਹ ਦੇਖੋ ਧੁੱਪਾਂ ਛਾਵਾਂ ਖਿੜਕੀਆਂ, ਜਿਵੇਂ ਵਧੀਆ ਵਧੀਆ ਜਿਹੜੀਆਂ ਕਿਤਾਬਾਂ ਇੱਥੇ ਪਈਆਂ। ਵਿਦਿਆਰਥੀ ਕਿਤਾਬ ਘਰ ਫਰੀਦਕੋਟ, ਇਹ ਫਰੀਦਕੋਟ ਤੋਂ ਆਏ ਵੀਰ। ਤੇ ਇੱਧਰ ਵੀ ਨਾਲ ਹੀ ਇੱਥੇ ਵੀ ਕਿਤਾਬਾਂ ਰੱਖੀਆਂ ਹੋਈਆਂ ਤੇ ਅਗਲੇ ਪਾਸੇ ਕੀਤੀ ਹੋਈ ਆ ਪੇਂਟਿੰਗ। ਆ ਜਿਵੇਂ ਪੇਂਟਿੰਗ ਕੀਤੀ ਹੋਈ ਆ, ਇਹ ਪੇਂਟਿੰਗ ਤੁਸੀਂ ਖਰੀਦ ਸਕਦੇ ਹੋ। ਤੇ ਇਹ ਬਹੁਤ ਸੋਹਣੀ ਜਿਹੜੀ ਕਿਸਾਨਾਂ ਦੀ ਪੇਂਟਿੰਗ ਕੀਤੀ ਹੋਈ ਆ। ਤੇ ਆ ਸਿੱਖ ਦੀ ਪੇਂਟਿੰਗ ਬਣਾਈ ਹੋਈ ਆ। ਤੇ ਅਗਲੇ ਪਾਸੇ ਸ਼ਹੀਦ ਭਗਤ ਸਿੰਘ ਦੀ ਜਿਹੜੀ ਉਹਨਾਂ ਦੀ ਪੇਂਟਿੰਗ ਕੀਤੀ ਹੋਈ ਆ। ਕਿਤਾਬ ਦਾ ਨਾਮ ਹੈ ਮਾਂ। ਤੇ ਇਧਰਲੇ ਪਾਸੇ ਵੀ ਜਿਹੜੇ ਸਿੰਘ ਸੂਰਮੇ ਜਿਹੜੇ ਉਹਨਾਂ ਦੀ ਜਿਹੜੀ ਇਹ ਤਸਵੀਰ ਬਣਾਈ ਹੋਈ ਆ। ਤੇ ਇੱਕ ਇਧਰਲੇ ਪਾਸੇ ਆ, ਇਹ ਵੀ ਜਿਹੜੀ ਬਹੁਤ ਸੋਹਣੀ ਤਸਵੀਰ ਇੱਥੇ ਬਣਾਈ ਹੋਈ ਆ। ਤੇ ਬਹੁਤ ਵਧੀਆ ਜਿਹੜਾ ਇਹ ਮੇਲਾ ਤੇ ਇੱਥੇ ਹਰ ਸਾਲ ਮਨਾਇਆ ਜਾਂਦਾ ਵਾ। ਤੇ ਇਧਰਲੇ ਪਾਸੇ ਜਿਹੜੇ ਲੋਕ ਵੀ ਇਸ ਮੇਲੇ ਦੇ ਵਿੱਚ ਜਿਹੜੇ ਪਹੁੰਚਦੇ ਆ ਦੂਰ ਦੁਰਾਡੇ ਤੋਂ। ਜਿਹੜੀ ਕਮੇਟੀ ਬਣੀ ਹੋਈ ਆ ਲੰਗਰ ਸਾਹਿਬ, ਇਸ ਤਰ੍ਹਾਂ ਪਿੰਡ ਹਰੀਕੇ ਕਲਾਂ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ ਜਰੂਰ ਜਿਹੜਾ ਕਮੈਂਟ ਕਰਕੇ ਦੱਸਿਆ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਇਸ ਕਰਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਨੱਪ ਲਓ। ਤੇ ਅੱਜ ਦੀ ਵੀਡੀਓ ਇੱਥੋਂ ਤੱਕ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।